ਇਸਾਨਾ ਬਹੁਤ ਠੀਕ ਹੈ ਜੀ ਉਦੋਂ ਕਿਸ ਜਿਹੜਾ ਗਿਣਤੀ ਜਦੋਂ ਹਿਸਾਬਕਦਾ ਵੀ ਕੋਈ ਨਹੀਂ ਸੀ ਉਹ ਠੀਕ ਹੂੰ ਤੱਕ ਅਲੀਆਂ ਸਰਕਾਰਾਂ ਮੰਗੀਆਂ ਹੂੰ ਕਿਸੇ ਨੇ ਇਸਾਨਾ ਦੀ ਖੁਦਕਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਬਿਲਕੁਰੀ ਬਿਲਕੁਰੀ ਸੋਚੇ ਨਹੀਂ ਹੂੰ ਅਰ ਇਸ ਤੋਂ ਵੀ ਮੈਂ ਤਾਂ ਇੱਕੋ ਬਾਅਦ ਹੈ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੋਕਾਂ ਦਾ ਹੂੰ ਸਾਲੀ ਡਰਦਾ ਜਿੰਨਾਂ ਨੇ ਇਹਦੀ ਤੇ ਕੋਈ ਨੋਟਿਸ ਹੀ ਨਹੀਂ ਲਿਆ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਭੋਗ ਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਨੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦੇਨੇ ਆ ਕੋਈ ਕਰਤਾ ਜੀ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ ਨੂੰ ਮਰੇ ਨਾ ਕੋਈ ਲੇਕੋ ਠੀਕ ਹੈ ਤੁਹਾਡੀ ਜਿਹੜੀ ਲੜਾਈ ਲੜ ਰਿਹਾ ਥੋੜਾ ਜੀ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ ਬਿਲਕੁਲ ਠੀਕ ਹੈ ਵਾਹਿਗੁਰੂ ਕਿਰਪਾ ਕਰੇ ਕਿਤਾਬ ਜਿੱਤ ਕੇ ਤੱਕ ਉਸ ਦਾ ਯੋਗਦਾਨ ਪੈ ਜਾ ਕਿਸਾਨਾਂ ਨੂੰ ਮਰਨ ਤੋਂ ਰੋਕਣ ਸਕੇ ਠੀਕ ਹੈ ਜੀ ਬਹੁਤ ਵੱਡਾ ਯੋਗਦਾਨ ਸਾਡਾ ਇਹ ਪੈਜੀ ਜਿਹੜੇ ਰੋਜ਼ ਸਾਨੂੰ ਬੁਗਦਾਨ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਇਹ ਮੰਨ। ਤੇ ਵਰਸੀ ਪਿਛਲੋਂ ਲਾ ਚਿਰ ਨਹੀਂ ਹੋਣੀ ਜਿੰਨਾ ਚਿਰ ਐਮਐਸਪੀ ਦੀ ਗਾਰੰਟੀ ਬਣੀ। ਹੂੰ ਬਿਲਕੁਲ ਠੀਕ ਹੈ ਜੀ। ਪਰ ਡਿਵਰਸੀਫਿਕੇਸ਼ਨ ਤੋਂ ਬਿਨਾ ਪਾਣੀ ਨਹੀਂ ਬੱਸ। ਬਿਲਕੁਲ ਠੀਕ ਹੈ ਜੀ। ਹਲ ਕੋਈ ਨਹੀਂ ਗੋਤ ਲੋਗ। ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ। ਹੂੰ ਕਿ ਸਿੱਤੋ ਆਪਕਾ ਇਸ ਤੇ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿ ਗਿਆ ਕੋਈ 13-17 ਸਾਲ ਦਾ ਰਹਿ ਗਿਆ ਅਖੀਂ ਕਰਾਂ ਤੇ ਸਹੀ ਕੁਝ ਫੇਰੇ ਦੀ ਖਾਤਰ ਵੱਡੀ ਗੁੱਡੀ ਕੇ ਸੋ ਇਸ ਕਰਕੇ ਅਸੀਂ ਰਵਾਨਾ ਬਣੋ ਮਰ ਜਾਵਾਂਗੇ ਪੱਲੀ ਤਨ ਸਰਕਾਰ ਦੇ ਸਿਰ ਠਿਕਰਾ ਪਾ ਲੀਏ ਕੋਟਾ ਤਾਂ ਇਹ ਤਾਂ ਹੋਏਗਾ ਨਾ ਇਤਿਹਾਸ ਲਿਖਿਆ ਜਾਣਾ ਇਹ ਵਿਚਾਰ ਪਰ ਲਿਖੇ ਜਾਣਾ ਇਸੇ ਬੁੱਤੀ ਲਈ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਹੀ ਨਹੀਂ ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗੱਲ ਲਈਏ ਹੂੰ ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਹੂੰ ਓਡੀ ਆਰਗਨਾਈਜ਼ ਦੀ ਤਾਂ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੁਣ ਅੱਪਾ ਤੇ ਜਾਂ ਤਾਂ ਮੰਗ ਮੰਨੀ ਜਾਈਂ ਜਾਂ ਫਿਰ ਪ੍ਰਭੂ ਆਪਕਾ ਮਾਸਮਾ ਆਪਾਲ ਪਰ ਕੁਆਹੀ ਰੂ ਆਪਣੀ ਜਿਹੜਾ ਆਇਦ ਕਰਕੇ ਤੁਰਿਆ ਵਾਹੀ ਪੂਰਾ ਕਰ। ਅਸਲ ਇਹ ਹੈ। ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਕੁੜੀਆਂ ਸਾਹਿਬ ਦਾ ਵੀ ਇੱਥੇ ਪਾਲੀਵਨ ਸਾਹਿਬ ਤੁਸੀਂ ਆਏ ਜਿਹੜੇ ਪੂਰਾ ਉਪਰ ਸਰ ਸੇਵਾ ਆਇਆ ਸਭ ਦਾ ਧੰਨਵਾਦ ਕਰਦਾ ਹਾਂ। ਤਦ ਨੇ ਆਪ ਕੋ ਗਿਆ ਸੋ ਬੰਦ ਆ ਜਾਓ ਭਾਈ ਤੁਸੀਂ ਪੁੱਛ ਗੱਲਾਂ ਇਹ